ਐਕਸੀਡੈਂਟ ਵਿੱਚ ਡੈਥ ਹੋਈ ਹੈ, ਉਹ ਸਾਡੇ ਪਰਿਵਾਰ ਦੇ ਮੈਂਬਰ ਹੈ, ਕਿਉਂਕਿ ਇਲਾਕਾ ਹੀ ਸਾਡਾ ਪਰਿਵਾਰ ਹੈ। ਇਸ ਕਰਕੇ ਅਸੀਂ ਸਾਰੇ ਪਰਿਵਾਰ ਦੇ ਮੈਂਬਰ ਹੈ, ਵੈਸੇ ਵੀ ਇੱਕ ਦੂਜੇ ਦੇ ਰਿਸ਼ਤੇਦਾਰ ਹੈ ਸਾਰੇ। ਬਹੁਤ ਬੜੀ ਘਟਨਾ ਇਹ ਸਾਡੇ ਇਲਾਕੇ 'ਚ ਵਾਪਰੀ ਹੈ। ਸਾਰੇ ਬੁਲਾਰਿਆਂ ਨੇ ਮੇਰੇ ਤੋਂ ਪਹਿਲਾਂ ਆਪਣਾ ਆਪਣਾ ਰੋਸ ਉਜਾਗਰ ਕਰਿਆ ਹੈ। ਕਈ ਵਾਰ ਕਿਸੇ ਚੀਜ਼ ਦੀਆਂ ਮਜਬੂਰੀਆਂ ਹੁੰਦੀਆਂ ਹੈ। ਮੈਂ ਹਮੇਸ਼ਾ ਹੀ ਵੈਸੇ ਲੋਕਾਂ ਦੇ ਨਾਲ ਰਿਹਾ ਹੈ, ਜਿਹੜੇ ਮੇਰੇ ਕੋਲ ਆਏ ਆ ਕਦੇ ਵੀ ਘਰੇ ਕਿਸੇ ਕੰਮ ਵਾਸਤੇ, ਮੈਂ ਪਾਰਟੀ ਤੋਂ ਉੱਪਰ ਉੱਠ ਕੇ ਉਹਨਾਂ ਲੋਕਾਂ ਦੇ ਨਾਲ ਹੀ ਖੜਿਆ ਹੈ। ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ ਮਸਲੇ ਹੋਣ, ਚਾਹੇ ਸਰਕਾਰ ਦੇ ਹੋਰ ਮਸਲੇ ਹੋਣ, ਹਮੇਸ਼ਾ ਲੋਕਾਂ ਦੇ ਨਾਲ ਖੜਿਆ ਹੈ। ਮੇਰੇ ਤੋਂ ਪਹਿਲਾਂ ਰਾਮ ਸਿੰਘ ਜੀ ਨੇ ਕਿਹਾ ਹੈ ਕਿ ਸਾਨੂੰ ਸਾਰਿਆਂ ਨੂੰ ਟਿੱਪਰ ਬੰਦ ਕਰਨੇ ਚਾਹੀਦੇ, ਐਕਸੀਡੈਂਟ ਦਾ ਕੇਸ ਸਮਝਣਾ ਚਾਹੀਦਾ ਹੈ। ਜਿਹੜੇ ਲੋਕ ਅੱਜ ਚੁਣੇ ਹੋਏ ਹੈ, ਇਹੀ ਲੋਕ ਇਹ ਰੋਡ ਬੰਦ ਕਰਾਉਂਦੇ ਨੇ ਕਿ ਇੱਥੇ ਤੇ ਟਿੱਪਰ ਨਹੀਂ ਲੰਘਣੇ ਚਾਹੀਦੇ ਹੈ। ਇਹੀ ਲੋਕ ਅੱਜ ਟਿੱਪਰ ਲੰਘਵਾ ਰਹੇ ਹੈ। ਮੈਂ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਸਰ- ਸਹੀ ਗੱਲ ਕਰਦਾ, ਸਰਕਾਰ ਦੀ ਗੱਲ ਕਿਆ ਗੱਲਬਾਤ ਹੈ। ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ ਬੰਦੇ ਨੂੰ ਚੱਕ ਲਿਆ, ਇਹੀ ਕਹਿੰਦੇ ਆ ਪ੍ਰਸ਼ਾਸਨ ਨੂੰ ਛੱਡਦੇ ਆ। ਕਿਆ ਚਾਰ ਦਿਨ ਹੋ ਗਏ, ਜਿਸ ਬੰਦੇ ਦੀ ਗੱਡੀ ਨਾਲ ਐਕਸੀਡੈਂਟ ਹੋਇਆ, ਪਹਿਲਾਂ ਸਭ ਤੋਂ ਪਹਿਲਾਂ ਉਸ ਗੱਡੀ ਨੂੰ ਫੜ ਕੇ ਲਿਆਂਦੇ, ਉਸ ਗੱਡੀ ਦੇ ਮਾਲਕ ਨੂੰ ਲਿਆਂਦੇ। ਉਸ ਗੱਡੀ ਬੰਦੇ ਨੇ ਗੱਡੀ ਵੇਚਤੀ, ਦੂਸਰੇ ਬੰਦੇ ਨੂੰ ਫੜ ਲੈਂਦੇ, ਅੱਗੇ ਤੇ ਅੱਗੇ ਚੈਨ ਫੜ ਹੋ ਜਾਣੀ ਸੀ, ਕਿਉਂਕਿ ਜੇ ਨਸ਼ੇ ਵਾਲੇ ਨੂੰ ਫੜਦੇ, ਕਿਸੇ ਨੂੰ ਚੈਨ ਨਾਲ ਫੜ ਲੈਂਦੇ। ਅਸੀਂ ਵੀ ਟਰਾਂਸਪੋਰਟ ਦਾ ਕੰਮ ਕਰਿਆ ਹੈ, ਸਾਰਿਆਂ ਨਾਲ, ਬੌਬੀ ਜੀ ਮੇਰੇ ਨਾਲ ਬੈਠੇ, ਇਕੱਠਾ ਕੰਮ ਕਰਿਆ, ਬੜੀਆਂ ਲੜਾਈਆਂ ਲੜੀਆਂ, ਇਦਾਂ ਦੀਆਂ ਹੋ ਜਾਂਦੇ ਕੇਸ। ਪਰ ਪ੍ਰਸ਼ਾਸਨ ਨੇ ਗੌਰ ਨਹੀਂ ਕਰਿਆ, ਕਿਉਂਕਿ ਸਾਡੇ ਜਿਹੜੇ ਚੁਣੇ ਹੋਏ ਲੋਕ ਆ, ਉਹਨਾਂ ਦਾ ਕੰਮ ਹੀ ਹੋਰ ਹੈ, ਪੈਸੇ ਕਮਾਉਣ ਦਾ ਧੰਦਾ ਹੀ ਹੋਰ ਹੈ, ਲੋਕਾਂ ਨੂੰ ਪਰਚੇ ਕਰਾਉਣ ਦਾ। ਮੇਰੇ ਕੋਲ ਰੋਜ਼ ਦਸ ਵੀਹ ਬੰਦੇ ਜਾਂਦੇ ਆ ਕਿ ਮੇਰੇ ਤੇ ਨਜਾਇਜ਼ ਪਰਚਾ ਹੋ ਗਿਆ। ਮੈਂ ਐਸਐਸਪੀ ਸਾਹਿਬ ਨੂੰ ਵੀ ਕਹਿੰਦਾ, ਐਸਐਸਪੀ ਸਾਹਿਬ ਸਾਡੇ ਵਧੀਆ ਬੰਦੇ, ਕੋਈ ਗੱਲ ਨਹੀਂ। ਮੈਂ ਠੋਕ ਕੇ ਜਾ ਕੇ ਕਹਿੰਦਾ ਕਿ ਐਸਐਸਪੀ ਸਾਹਿਬ ਵਧੀਆ ਬੰਦੇ ਆ। ਉਹ ਕਹਿੰਦਾ ਮੇਰੀ ਮਜਬੂਰੀ ਹੈ, ਉੱਪਰ ਦੇ ਅਫਸਰ ਲਵਾ ਲੈਂਦੇ, ਐਸਐਚਓ ਲਵਾ ਲੈਂਦੇ ਆ, ਸਾਰੇ ਆਪਣੀ ਚੰਮ ਦੀ ਚਲਵਾਉਂਦੇ ਆ। ਮੈਂ ਕੱਲ ਵੀ ਇਸ ਵਿਸ਼ੇ ਤੇ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਆਇਆ ਹੈ ਕਿ ਤੁਹਾਡਾ ਪ੍ਰਸ਼ਾਸਨ ਕਿਉਂ ਨਹੀਂ ਕੰਮ ਕਰਦਾ। ਕੱਲ ਮੈਂ ਗਿਆਰਾਂ ਵਜੇ ਐਸਐਸਪੀ ਦੇ ਦਫ਼ਤਰ ਗਿਆ, ਸਾਢੇ ਗਿਆਰਾਂ ਵਜੇ। ਇਸੇ ਗੱਲ ਕਰਕੇ ਮੈਂ ਦੱਸਿਆ ਨਹੀਂ, ਮੈਂ ਉਹਨੂੰ ਆਪ ਪੁੱਛਿਆ ਵੀ ਗੱਲ ਕਰਨ ਗਿਆ, ਲੋਕਾਂ ਦੇ ਵਿੱਚ ਬੜਾ ਰੋਸ ਹੈਗਾ। ਉਹ ਕਹਿੰਦਾ ਜੀ ਉੱਪਰ ਦੇ ਕਦੇ ਸੀਐਮ ਦਫ਼ਤਰ ਦੇ, ਕਦੇ ਹੋਰ ਤੇ ਮੇਰੇ ਕਹਿਣ ਤੇ ਐਸਐਚਓ ਲਵਾ ਲਿਆ, ਕੋਈ ਅਫਸਰ ਲਵਾ ਲਿਆ ਹੈ। ਮੈਂ ਕਿਆ ਕਰਾਂ, ਕਾਰਵਾਈ ਕਰਦੇ ਨਹੀਂ ਥੱਲੇ ਪ੍ਰਸ਼ਾਸਨ ਵਾਲੇ ਕਾਰ। ਬੜੀਆਂ ਦਿੱਕਤਾਂ ਅੰਦਰ ਦੀਆਂ, ਬਹੁਤ ਬੜੀਆਂ ਗੱਲਾਂ ਮੈਂ ਦੱਸਣੀਆਂ ਨਹੀਂ ਚਾਹੁੰਦਾ ਸਾਰੀਆਂ, ਕਿਉਂਕਿ ਬਾਹਰ ਕੱਢਾਂਗੇ ਤਾਂ ਬੜੀਆਂ ਗੱਲਾਂ ਹੋ ਜਾਂਦੀਆਂ। ਅਸੀਂ ਤੁਹਾਡੇ ਨਾਲ ਹੈ ਭਾਈ, ਸਾਰੇ ਜਿੱਥੇ ਵੀ ਖੜੇ ਆ। ਤੇ ਇੱਕ ਤੁਸੀਂ ਤਖੜੇ ਤੇ ਧਰਨਾ ਲਾ ਲਿਆ, ਸਾਰਾ ਪਿੰਡ ਤਖੜਾ ਦਾ, ਸਾਡੇ ਚੇਅਰਮੈਨ ਸਾਹਿਬ ਤਖੜੇ ਤੇ, ਸਾਰੀ ਟੀਮ ਤਖੜੀ ਸੀ। ਹੁਣ ਮੁੰਡਾ ਰੌਲੀ ਦਾ ਮਰਿਆ ਟਿੱਪਰਾਂ ਦੇ ਨਾਲ, ਤਿੰਨ ਬੰਦੇ ਮਰੇ, ਐਕਸੀਡੈਂਟ ਹੋਇਆ, ਕਿਸੇ ਨੇ ਧਰਨਾ ਲਾਇਆ, ਬੜੀਆਂ ਮੈਂ ਚੀਕਾਂ ਕਢਾਈਆਂ। ਮੈਂ ਕਿਹਾ ਯਾਰ ਕੋਈ ਇਕੱਠੇ ਹੋਏ, ਮੈਂ ਵੀ ਆਂਦਾ ਵਿੱਚ। ਮੈਂ ਸਰਕਾਰ ਦਾ ਕਹਿਣਾ, ਸਰਕਾਰ ਇਹ ਧੱਕਾ ਲਾਉਣ ਲੱਗ ਪਈ, ਧਰਨਾ ਲਾਉਣ ਲੱਗ ਪਈ। ਮੈਂ ਲੋਕਾਂ ਦੇ ਨਾਲ ਹੈ, ਸਰਕਾਰ ਬਾਅਦ ਦੀ ਗੱਲ ਹੈਗੀ ਹੈ, ਬਹੁਤ ਵੱਡੀਆਂ ਗੱਲਾਂ ਹੁੰਦੀਆਂ। ਇਸ ਕਰਕੇ ਤੁਸੀਂ ਇਕੱਠੇ ਹੋ, ਹਮੇਸ਼ਾ ਤੁਹਾਡੇ ਨਾਲ ਲੜਾਂਗਾ, ਰਵਾਂਗਾ। ਮੈਂ ਰੋਜ਼, ਹੁਣ ਵੀ ਰੋਜ਼ ਐਂਟੀ ਸਰਕਾਰੇ ਲੜਦਾ ਰਹਿੰਦਾ, ਕਿਉਂਕਿ ਮੇਰੇ ਕੋਲ ਜਿਹੜੇ ਮਸਲੇ ਹੁੰਦੇ ਸਾਰੇ ਐਮਐਲਏ ਦੇ ਐਂਟੀ ਆਉਂਦੇ ਆ, ਉਹਨਾਂ ਦੇ ਲੋਕਾਂ ਦੇ ਕਰਦਾ। ਮੈਂ ਕਦੇ ਪਾਰਟੀ ਨਹੀਂ ਪੁੱਛਿਆ, ਮੇਰੇ ਘਰੇ ਅਕਾਲੀ ਆਇਆ, ਕਾਂਗਰਸੀ ਆਇਆ, ਝਾੜੂ ਵਾਲਾ ਆਇਆ, ਬੀਜੇਪੀ ਵਾਲਾ, ਜਿਹੜਾ ਵੀ ਆ ਗਿਆ ਉਹਦਾ ਕੰਮ ਕਰਦਾ। ਚੰਡੀਗੜ੍ਹ ਦੇ ਨਾਲ ਜਾਂਦਾ ਗੱਡੀ 'ਚ ਆਪਣੀ ਬਿਠਾ ਕੇ।
ਇਹ ਤੁਹਾਡੇ ਮਸਲੇ ਤੋਂ ਪਹਿਲਾਂ ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰ ਚੁੱਕਿਆ ਸੀ। ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹੈ ਕਿ ਤੁਸੀਂ ਚੁਣੇ ਹੋਏ ਆ, ਤੁਸੀਂ ਸਹੁੰ ਖਾਧੀ ਹੋਈ ਆ ਆਪਣੇ ਜਿਹੜੇ ਤੁਹਾਡੇ ਤੇ ਸਟਾਰ ਲੱਗੇ ਆ, ਇਸ ਕਰਕੇ ਤੁਸੀਂ ਸਹੀ ਕਾਰਵਾਈ ਕਰੋ, ਬੰਦਿਆਂ ਨੂੰ ਫੜੋ। ਇਹ ਲੋਕ ਗਰਮੀ 'ਚ ਬੈਠੇ ਆ ਸਾਰੇ, ਉਹਨਾਂ ਨੂੰ ਅੱਜ ਹੀ ਗ੍ਰਿਫਤਾਰ ਕਰੋ। ਇੱਕ ਬੰਦੇ ਨੂੰ ਫੜੋਗੇ, ਸਾਰੇ ਬੰਦੇ ਫੜ ਹੋਏ ਨੇ। ਕਿਉਂ ਨਹੀਂ ਫੜ ਹੋਏ ਨੇ? ਜੇ ਮੰਨ ਲਓ ਮੈਂ ਗੱਡੀ ਵੇਚ ਵੀ ਦਿੱਤੀ ਤੇ ਪਹਿਲਾਂ ਮੈਨੂੰ ਫੜੋਗੇ ਤਾਂ ਆਪਣਾ ਬੰਦਾ ਫੜ ਹੋ ਜਾਂਦਾ। ਇਸ ਕਰਕੇ ਭਰਾਵੋ, ਤੁਹਾਡਾ ਬਹੁਤ ਸਾਰੇ ਧੰਨਵਾਦ। ਤੁਸੀਂ ਗਰਮੀ 'ਚ ਵੀ ਬੈਠੇ ਆ, ਅਸੀਂ ਤੁਹਾਡੇ ਨਾਲ ਆ, ਜਿੱਥੇ ਤੱਕ ਵੀ ਜਾਵਾਂਗੇ ਹਮੇਸ਼ਾ ਤੁਹਾਡੇ ਨਾਲ ਖੜੇ ਆ। ਦੋ ਤਿੰਨ ਧਰਨਾ ਮੈਂ ਇੱਥੇ ਬੈਠਾ ਹੈ, ਇਸ ਕਰਕੇ ਮੈਂ ਬੋਲਿਆ, ਮੈਂ ਬੋਬੀ ਕਹਿੰਦਾ ਮੈਂ ਜਾਣਾ, ਮੈਂ ਕਿਹਾ ਮੈਂ ਬਾਅਦ 'ਚ ਚੱਲ ਜੂ, ਪਹਿਲਾਂ ਦੋ ਮਿੰਟ ਮੈਨੂੰ ਲਾ ਲੈਣ ਦਿਓ ਜਰਾ। ਅਸੀਂ ਬਹੁਤ ਇਕੱਠੇ ਸਾਲ, ਪੱਚੀ ਸਾਲ ਇਕੱਠੇ ਨਾਲ, ਤੀਹ ਸਾਲ ਦਿੱਲੀ ਵੀ ਕੰਮ ਕਰਿਆ ਹੈ। ਸਾਡੀ ਤਾਂ ਲੜਾਈ ਹੋਈ, ਮੈਨੂੰ ਲੱਗਦਾ ਸਾਡੀ ਕਿਸਮਤ 'ਚ ਇਹ ਲਿਖਿਆ ਹੋਇਆ ਬੋਬੀ ਨਾਲ ਮੇਰੇ 'ਚ ਕਿ ਅਸੀਂ ਵਿਰੋਧੀ ਨਾਲ ਰਹੇ ਹੈ। ਜੇ ਦਿੱਲੀ ਵੀ ਸਰਕਾਰਾਂ ਦੇ ਵਿੱਚ ਅਸੀਂ ਵਿਰੋਧੀਆਂ ਦੀ ਲੜਾਈ ਲੜੀ ਹੈ ਹਮੇਸ਼ਾ, ਚਾਹੇ ਸਰਕਾਰ 'ਚ ਹੋਈ ਜਾਂ ਆਪੋਜੀਸ਼ਨ ਹੋਈ ਹੈ, ਉੱਥੇ ਵੀ ਅਸੀਂ ਕੋਆਪਰੇਟਿਵ ਸੁਸਾਇਟੀਆਂ ਬਣਾਈਆਂ, ਆਪਣੀਆਂ ਗੁਰਦੁਆਰਾ ਕਮੇਟੀਆਂ ਬਣਾਈਆਂ। ਮੈਂ ਤਾਂ ਉੱਥੇ ਵੀ ਐਂਟੀ ਲੜਦਾ ਰਿਹਾ, ਬਣਾ ਕੇ ਵੀ ਐਂਟੀ ਲੜਦਾ ਰਿਹਾ ਹੈ। ਇਸ ਕਰਕੇ ਕਈ ਵਾਰ ਜ਼ਿੰਦਗੀ 'ਚ ਇਹ ਚੀਜ਼ਾਂ ਹੁੰਦੀਆਂ ਦੇਖਣ ਵਾਸਤੇ ਕਿ ਲੜਾਈ ਲੜਨੀ ਪੈਂਦੀ ਹੈ। ਅਸੀਂ ਤੁਹਾਡੇ ਨਾਲ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੱਥੇ ਵੀ ਇਹ ਪਰਿਵਾਰ ਕਹੂੰਗਾ ਉੱਥੇ ਇਹਨਾਂ ਦੇ ਨਾਲ ਹੈ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦੀ, ਬੜੀ ਜਲਦੀ ਮੁਕਾਤਾ। ਮੈਂ ਇੱਕ ਬੜੀ ਪਤੇ ਦੀ ਗੱਲ ਕਰਨ ਲੱਗਿਆ, ਪਾਰਟੀਆਂ ਦੇ ਖਿਲਾਫ ਬੋਲਣਾ ਔਖਾ। ਚਾਰ ਬੰਦੇ ਮੈਂ ਦੇਖੇ, ਇੱਕ ਬਾਬਾ ਜੀ, ਉਹਨੇ ਵੀ ਆਪਣੀ ਸਰਕਾਰ ਦੇ ਖਿਲਾਫ ਧਰਨਾ ਲਾਤਾ ਤਾਂ ਜੇ ਟੈਕਸ ਲਾਇਆ ਡਾ- ਡਾਕਟਰ ਰਮੇਸ਼ ਰਾਤ ਤੀਆ ਬੰਦਾ ਮੈਂ ਸੰਦੋਆ ਦੇਖਿਆ, ਰੂਲਿੰਗ ਪਾਰਟੀ ਚ ਹੈਗੇ, ਰੂਲਿੰਗ ਪਾਰਟੀ ਦਾ ਇੱਕ ਐਮਐਲਏ ਹੈਗਾ, ਫਿਰ ਵੀ ਕਹਿੰਦਾ ਮੈਂ ਤੁਹਾਡੇ ਨਾਲ ਆ, ਕੁਰੀਤੀਆਂ ਦਾ ਨਾਲ ਆ, ਬੇਇਨਸਾਫੀ ਦਾ ਤੁਹਾਡੇ ਨਾਲ ਨਾਲ ਹੈਗਾ। ਸੋ ਇਦਾਂ ਦੇ ਬੰਦੇ ਜਿਹੜੇ ਜਿਹੜੇ ਉਹਦੇ ਦਾ ਗੋਗੀ ਜੀ ਬੈਠੇ, ਬਾਜ਼ਾਰ ਜੀ ਬੈਠੇ, ਇਹ ਬੰਦੇ ਆਉਣ ਵਾਲੇ ਸਮੇਂ ਦੇ ਆ, ਕਿਉਂਕਿ ਸਾਡੀ ਤਾਂ ਸੇਵਾ ਹੀ ਲੱਗ ਗਈ, ਪਚਾਸੀ ਸਤਾਸੀ ਸਾਲ ਹੋ ਗਏ।